ਹਾਂਜੀ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੇ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਦੀਆਂ ਸਾਰੇ ਭਰਾਵਾਂ ਨੂੰ ਸ਼ੁਭ ਕਾਮਨਾਵਾਂ। ਮਿੱਤਰੋ, ਇੱਕ ਇਹ ਵੀਡੀਓ ਖਾਸ ਤੌਰ ਦੇ ਉੱਤੇ ਆਪਣੇ ਹਿੰਦੂ ਭਰਾਵਾਂ ਨੂੰ ਆ, ਜੇ ਉਹਨਾਂ ਨੇ ਪੰਜਾਬ ਦੀ ਤੇ ਸਿੱਖ ਸਿਆਸਤ ਨੂੰ ਥੋੜ੍ਹਾ ਸਮਝਣਾ, ਇਸ ਸਮੇਂ ਸਿਮਰਨਜੀਤ ਸਿੰਘ ਮਾਨ ਜਾਂ ਖਾਲਿਸਤਾਨੀ ਕਹਿ ਲਓ ਸਿੱਧਾ ਜਾਂ ਰਫਲੀ ਕਹਿ ਲਈਏ, ਖਾਲਿਸਤਾਨੀਆਂ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਿਹੜਾ ਸਪੋਰਟਰ ਗਰੁੱਪ ਆ ਟਕਸਾਲ, ਉਹਨਾਂ ਦੀ ਗੱਦੀ ਉਹਨਾਂ ਦੇ ਸਥਾਨ ਦੇ ਉੱਤੇ ਅੱਜ ਜਿਹੜੀ ਬਾਬਾ ਹਰਨਾਮ ਸਿੰਘ ਖਾਲਸਾ ਬੈਠੇ ਨੇ, ਉਹਨਾਂ ਦੇ ਸਪੋਰਟਰਾਂ ਦੇ ਵਿੱਚ ਦੋਨਾਂ ਦੋਨਾਂ ਧਿਰਾਂ ਦੇ ਵਿੱਚ ਇਸ ਟਾਈਮ ਬਹੁਤ ਕਸ਼ਮਕਸ਼ ਤੇ ਬਹੁਤ ਤਣਾਅ ਚੱਲਿਆ ਰਿਹਾ। ਤੇ ਜਿਹੜਾ ਹੈਗਾ ਸੰਤ ਜਰਨੈਲ ਸਿੰਘ, ਉਹਨਾਂ ਦੇ ਧੜੇ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਨਾਲ ਜਿਹੜਾ ਗਰੁੱਪ ਆ ਬਹੁਤ ਲੰਬੇ ਸਮੇਂ ਦੇ ਤੋਂ, ਕਰੀਬ ਕਰੀਬ ਮੇਰਾ ਖਿਆਲ ਦੋ ਹਜ਼ਾਰ ਪੰਜ ਛੇ ਦੀਆਂ ਗੱਲਾਂ ਹੋਣਗੀਆਂ, ਚਾਰ ਪੰਜ ਦੀਆਂ, ਉਦੋਂ ਤੋਂ ਹੀ ਖਾਸ ਤੌਰ ਦੇ ਉੱਤੇ ਟਕਰਾਅ ਤੇ ਉਹਨਾਂ ਦੇ ਉੱਤੇ ਹਮਲੇ ਕਰ ਰਿਹਾ। ਹੁਣ ਇਹਦਾ ਭਰਾਵੋ ਸਮਝਣ ਦੀ ਕੋਸ਼ਿਸ਼ ਕਰੋ ਵੀ ਇੱਥੇ ਚੱਕਰ ਚੱਲ ਕੀ ਰਿਹਾ, ਉਹ ਕਿਉਂ ਬਾਰ-ਬਾਰ ਬਾਰ-ਬਾਰ ਸੰਤ ਜਰਨੈਲ ਸਿੰਘ ਨੇ ਖਾਲਿਸਤਾਨੀਆਂ ਦਾ ਕਦੇ ਵਿਰੋਧ ਨਹੀਂ ਕੀਤਾ। ਸੰਤ ਜਰਨੈਲ ਸਿੰਘ ਮੇਰੇ ਮੂੰਹੋਂ ਨਿਕਲ ਗਿਆ, ਬਾਬਾ ਹਰਨਾਮ ਸਿੰਘ ਖਾਲਸਾ, ਸੰਤ ਹਰਨਾਮ ਸਿੰਘ ਖਾਲਸਾ ਜੀ ਨੇ ਕਦੋਂ ਖਾਲਿਸਤਾਨ ਦਾ ਵਿਰੋਧ ਕੀਤਾ? ਕਦੋਂ ਸਿਮਰਨਜੀਤ ਸਿੰਘ ਨੂੰ ਮਾੜਾ ਚੰਗਾ ਕਿਹਾ? ਕਦੋਂ ਇਹਨਾਂ ਦੇ ਗਰੁੱਪ ਨੂੰ ਕੁਛ ਕਿਹਾ? ਕਦੋਂ ਇਹਨਾਂ ਨੇ ਕਿਹਾ ਵੀ ਕਦੋਂ ਵੀ ਖਾਲਿਸਤਾਨ ਨਹੀਂ ਅਸੀਂ ਬਣਨ ਦੇਣਾ ਜਾਂ ਅਸੀਂ ਕੁਝ, ਮਤਲਬ ਟਕਰਾਅ ਦਾ ਰੀਜਨ ਕੀ ਆ? ਸਿਆਸਤ ਦੇ ਵਿੱਚ ਉਹ ਨਹੀਂ ਖੜਦੇ, ਵੋਟਾਂ 'ਚ ਉਹ ਨਹੀਂ, ਚੋਣਾਂ ਦੇ ਵਿੱਚ ਖੜਦੇ ਕਦੇ। ਚਲੋ ਸਪੋਰਟ ਕਰਤੀ ਸਮੇਂ ਦੇ ਅਨੁਸਾਰ, ਉਹ ਵੱਖਰੀ ਗੱਲ ਆ ਕਿਸੇ ਗਰੁੱਪ ਦੀ, ਇਹਨਾਂ ਦੀ ਵੀ ਗਰੁੱਪ ਦੀ ਪਹਿਲਾਂ ਕਰਦੇ ਰਹੇ ਨੇ ਬਾਅਦ ਦੇ ਵਿੱਚ। ਹੁਣ ਚੱਕਰ ਅਸਲ ਦੇ ਵਿੱਚ ਜਿਹੜੀ ਇੱਥੇ ਬਹੁਤ ਕੁੰਡੀ ਸਮਝਣ ਵਾਲੀ ਗੱਲ ਆ ਸਾਰੀ, ਜਿੰਨੀ ਕੁ ਮੇਰੀ ਸਮਝ ਆ ਰਹੀ ਹੈ, ਮੈਨੂੰ ਸਮਝ ਆ ਰਹੀ ਆ, ਸਾਰੀ ਗੱਲ ਕਾਂਗਰਸ ਪਾਰਟੀ ਦੇ ਉੱਤੇ ਖੜੀ ਆ। ਜਿਹੜਾ ਸਿਮਰਨਜੀਤ ਸਿੰਘ ਮਾਨ ਆ, ਇਹ ਸੋਨੀਆ ਗਾਂਧੀ ਤੇ ਜਿੰਨੇ ਵੀ ਆ ਕਾਂਗਰਸ ਦੇ ਲੀਡਰ ਨੇ, ਇਹਨਾਂ ਦਾ ਖਾਸਮ ਖਾਸ ਆ। ਇਹਦੀਆਂ ਹੁਣ ਵੀਡੀਓ ਆ ਚੁੱਕੀਆਂ ਨੇ। ਦਸ ਸਾਲ ਤਾਂ ਖਾਲਿਸਤਾਨੀ ਮੈਨੂੰ ਗਾਲਾਂ ਕੱਢਦੇ ਰਹੇ, ਤੂੰ ਸਿਮਰਨਜੀਤ ਸਿੰਘ ਮਾਨ ਨੂੰ ਕਾਂਗਰਸੀ ਕਿਉਂ ਕਹਿਤਾ, ਹਾਏ ਤੂੰ ਕਾਂਗਰਸ ਦੇ ਨਾਲ ਕਿਉਂ ਜੋੜਦਾ, ਖਾਲਿਸਤਾਨੀਆਂ ਦਾ ਤੇ ਕਾਂਗਰਸ ਦਾ ਕੀ ਲੈਣ ਦੇਣਾ। ਇੱਕ ਹਰਪ੍ਰੀਤ ਸੀਗਾ ਮੂਰਖ ਜਿਹਾ, ਉੱਥੇ ਕੈਨੇਡਾ ਦੇ ਵਿੱਚ ਰੇਡੀਓ ਚਲਾਉਂਦਾ ਹੁੰਦਾ ਸੀ, ਉਹਨੇ ਬੜਾ ਪਿੱਟਣਾ, ਬੜਾ ਉਹਨੇ ਟੱਪਣਾ। ਗੁਰਪ੍ਰੀਤ ਸਿੰਘ ਸੋਤਾ ਹੁਣ ਵੀ ਪੱਤਰਕਾਰ ਬਣਿਆ ਬੈਠਾ, ਬੜੀਆਂ ਮਤਲਬ ਕਿ ਗੱਲਾਂ ਕਰਦੇ ਨੇ ਰੇਡੀਓ ਦੇ ਉੱਤੇ ਆ ਕੇ, ਟੀਵੀ ਬੜਾ ਕੁਝ ਕਰਦੇ ਨੇ। ਇਹਨਾਂ ਨੂੰ ਮੂਰਖਾਂ ਨੂੰ ਮਤਲਬ ਇੰਨਾ ਨਹੀਂ ਪਤਾ ਲੱਗਿਆ ਹੈਗਾ ਵੀ ਜਿਹੜਾ ਬੰਦਾ ਸਾਡਾ ਮੂਹਰੇ ਹੋਇਆ ਹੋਇਆ ਸਿਮਰਨਜੀਤ ਸਿੰਘ ਮਾਨ, ਉਹ ਕਾਂਗਰਸ ਦੇ ਨਾਲ ਤਾਂ ਘਿਓ ਖਿਚੜੀ ਆ। ਔਰ ਹੁਣ ਤਾਂ ਮਤਲਬ ਉਹਦੀਆਂ ਵੀਡੀਓ ਖੁਦ ਉਹ ਕਹਿ ਚੁੱਕੇ ਆ ਕਿ ਅਸੀਂ ਸੰਸਦ ਦੇ ਵਿੱਚ ਬਿੱਟੂ ਨੌ ਵੀ ਦੇਖੋ, ਜਿਹਨੂੰ ਬਾਹਰ ਬੁੱਚੜ ਬੁੱਚੜ ਪਰਿਵਾਰ ਬੁੱਚੜਾਂ ਦਾ ਬੁੱਚੜ ਬੁੱਚੜ ਇਦਾਂ ਕਰਕੇ ਉਹਨੂੰ ਜੋੜਦੇ ਸੀ ਕਿ ਮੈਂ ਰਵਨੀਤ ਬਿੱਟੂ ਦੇ ਨਾਲ ਮਿਲ ਕੇ, ਸਿਮਰਨਜੀਤ ਸਿੰਘ ਮਾਨ ਕਹਿ ਰਿਹਾ ਵੀ ਅਸੀਂ ਪਾਰਲੀਮੈਂਟ ਦੇ ਵਿੱਚ ਮੈਂ ਰਵਨੀਤ ਬਿੱਟੂ ਹੋਣੀ ਅਸੀਂ ਮਿਲ ਕੇ ਮੋਦੀ ਇਹਨਾਂ ਦੇ ਵਿਰੋਧ ਦੀਆਂ ਪਲੈਨਿੰਗਾਂ ਕਰਦੇ ਹੁੰਦੇ ਸੀ ਵੀ ਇਹਨਾਂ ਦਾ ਵਿਰੋਧ ਕਿੱਦਾਂ ਕਰਨਾ। ਯਾਰ ਅਜੇ ਵੀ ਮਤਲਬ ਕਿ ਖਾਲਿਸਤਾਨੀਓ ਤੁਹਾਨੂੰ ਮਾੜਾ ਮੋਟਾ ਵੀ ਮਤਲਬ ਕੀ ਮੈਂ ਹੁਣ ਕੀ ਕੀ ਸ਼ਬਦ ਵਰਤਦਾ ਤੁਹਾਡੇ ਵਾਸਤੇ, ਖੁਦ ਸੋਚੋ, ਮਾੜਾ ਜਿਹਾ ਅਕਲ ਨੂੰ ਹੱਥ ਮਾਰੋ। ਹੁਣ ਉਹੀ ਗੱਲ ਜਿਹੜੀ ਕਸ਼ਮਕਸ਼ ਆ ਇਹ ਟਕਸਾਲ ਦੇ ਨਾਲ ਚੱਲ ਰਹੀ ਆ, ਵੀ ਟਕਸਾਲ ਕਾਂਗਰਸ ਦੇ ਨਾਲ ਗੱਠਜੋੜ ਨਹੀਂ ਕਰ ਰਹੀ। ਟਕਸਾਲ ਦੇ ਜਿਹੜੇ ਹੈਗੇ ਨੇ ਮੁਖੀ, ਇਹੀ ਇਹੀ ਕਾਰਨ ਸੀਗਾ ਸ਼ਾਇਦ ਜਿੱਥੇ ਤੱਕ ਮੈਨੂੰ ਸਮਝ ਆਉਂਦੀ ਵੀ ਸੰਤ ਜਰਨੈਲ ਸਿੰਘ ਹੋਣੀ ਖਾਲਿਸਤਾਨ ਦੀ ਸਪੋਰਟ ਕਰ ਸਕਦੇ ਸੀ, ਉਹਨਾਂ ਨੂੰ ਕੋਈ ਡਰ ਭੈ ਤਾਂ ਹੈ ਨਹੀਂ ਸੀ। ਜਿਹੜੇ ਬੰਦੇ ਨੇ ਮਤਲਬ ਕਿ ਹਥਿਆਰ ਚੱਕ ਹੀ ਲਏ ਜਦੋਂ ਮਤਲਬ ਕਿ ਗੱਲ ਵਧ ਹੀ ਗਈ, ਪਹਿਲਾਂ ਚਲੋ ਮੰਨ ਲਓ ਕੋਈ ਬੰਦਾ ਹੋ ਵੀ ਸਕਦਾ, ਚਲੋ ਮੰਨ ਲਓ ਝਿਜਕ ਹੋ ਗਈ ਜਾਂ ਇੱਦਾਂ ਹੋ ਗਿਆ, ਉਸ ਸਮੇਂ ਵੀ ਉਹ ਖਾਲਸਾ ਜਿੰਦਾਬਾਦ ਕਹਿ ਸਕਦੇ ਸੀ, ਨਹੀਂ ਕਿਹਾ ਕਿਉਂਕਿ ਉਹਨਾਂ ਨੂੰ ਇਹ ਗਰੁੱਪ ਦਾ ਪਤਾ ਸੀ ਵੀ ਇਹ ਗਰੁੱਪ ਕਾਂਗਰਸੀਆਂ ਦਾ ਗਰੁੱਪ ਆ।
ਬਹੁਤ ਬੰਦੇ ਹੁਣ ਸੰਤ ਜਰਨੈਲ ਸਿੰਘ ਉਹਨਾਂ ਨੂੰ ਕਾਂਗਰਸ ਨਾਲ ਜੋੜੀ ਜਾਂਦੇ ਨੇ। ਉਹ ਉਹ ਵੀ ਹੁਣ ਇੱਥੋਂ ਗੱਲ ਕਲੀਅਰ ਹੁੰਦੀ ਹੈ ਵੀ ਜੇ ਉਹਨਾਂ ਉਹ ਕਾਂਗਰਸ ਨਾਲ ਹੀ ਜੁੜੇ ਹੁੰਦੇ ਤੇ ਉਹ ਵੀ ਤਾਂ ਇਹਨਾਂ ਵਾਂਗੂ, ਜਿਵੇਂ ਹੁਣ ਇਹ ਸਿੱਧੀਆਂ ਸਿੱਧੀਆਂ ਦੋ ਟੁੱਕ ਗਾਲੀ ਗਲੋਚ ਵਾਲੀ ਭਾਸ਼ਾ ਵਰਤਦੇ ਆ ਹਿੰਦੂਆਂ ਵਾਸਤੇ ਖਾਲਿਸਤਾਨੀ, ਜਿਹੜਾ ਟਕਸਾਲ ਆ ਉਹ ਨਹੀਂ ਵਰਤਦਾ। ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੋ। ਹੁਣ ਬਹੁਤ ਵਾਰੀ ਮੈਂ ਵੀ ਡੋਲਿਆ, ਬਹੁਤ ਲੋਕ ਡੋਲ ਜਾਂਦੇ ਨੇ। ਇੱਕ ਆ ਬੰਦਾ ਨਵਾਂ, ਉਹ ਕਹਿੰਦਾ ਮੈਂ ਆਰ ਐਸ ਐਸ ਜੁਆਇਨ ਕੀਤੀ, ਮੈਨੂੰ ਭੁੱਲ ਰਿਹਾ ਉਹਦਾ, ਕਹਿੰਦਾ ਸੀ ਮੇਰੀ ਮੋਦੀ ਨਾਲ ਗੱਲ ਹੋ ਗਈ, ਮੈਂ ਬੀਜੇਪੀ ਆਰ ਐਸ ਐਸ join ਕਰ ਲਈ। ਇੱਕ ਉਹਦੀ ਵੀਡੀਓ ਆਈ, ਕਹਿੰਦਾ ਮੈਂ ਇਕੱਲਾ ਰਹਿ ਗਿਆ, ਮੈਨੂੰ ਸਿੱਖ ਸਮਾਜ ਨੇ ਤਾਂ। ਉਹ ਭਰਾਵਾ, ਜੇ ਤੇਰੇ ਤੱਕ ਵੀਡੀਓ ਆਉਂਦੀ ਕੋਈ ਆਪਾਂ ਨੂੰ ਲੱਗਦਾ ਹੁੰਦਾ। ਦਮਦਮੀ ਟਕਸਾਲ ਤੋਂ ਵੱਡੀ ਸੰਸਥਾ ਕਿਹੜੀ ਆ? ਦਮਦਮੀ ਟਕਸਾਲ ਕਾਂਗਰਸ ਦੇ ਨਾਲ ਬਿਲਕੁਲ ਗੱਠਜੋੜ ਨਹੀਂ ਕਰਦੀ, ਕਾਂਗਰਸ ਦੇ ਹਮੇਸ਼ਾ ਵਿਰੁੱਧ ਆ। ਉਹ ਸਾਡੇ ਨਾਲ ਸੌਫਟ ਆ ਜਿਹੜੇ ਅਸੀਂ ਬੀਜੇਪੀ ਦੇ ਸਪੋਰਟਰ ਆ। ਉਹ ਮੰਨਦੇ ਆ ਵੀ ਬੀਜੇਪੀ ਕਾਂਗਰਸ ਨਾਲੋਂ ਮਾੜੀ ਨਹੀਂ ਹੈਗੀ, ਕਾਂਗਰਸ ਬੀਜੇਪੀ ਨਾਲੋਂ ਮਾੜੀ ਆ। ਉਹਨਾਂ ਦੀ ਮੋਟੀ ਮੋਟੀ ਸੋਚ ਇੰਨੀ ਹੈਗੀ ਆ। ਫਿਰ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹ ਸਾਰੀਆਂ ਲਗਭਗ ਲਗਭਗ ਅੰਦਰੋਂ ਜੇ ਕੋਈ ਜੁੜਿਆ ਹੋਵੇ ਆਪਾਂ ਕਹਿ ਨਹੀਂ ਸਕਦੇ, ਪਰ ਖੁੱਲ੍ਹੇਆਮ ਕੋਈ ਕਾਂਗਰਸ ਦੇ ਨਾਲ ਬਹੁਤੀਆਂ ਨਹੀਂ ਜੁੜੀਆਂ ਹੋਈਆਂ ਹੈਗੀਆਂ, ਕਾਂਗਰਸ ਦੀ ਇਸ ਤਰ੍ਹਾਂ ਸਪੋਰਟ ਨਹੀਂ ਕਰ ਰਹੀਆਂ ਜਿਵੇਂ ਆਹ ਗਰੁੱਪ ਖਾਲਿਸਤਾਨੀ ਕਰਦੇ ਨੇ। ਫਿਰ ਹੋਰ ਜਿੰਨੀਆਂ ਸੰਸਥਾਵਾਂ ਹੈਗੀਆਂ, ਸੰਪਰਦਾਵਾਂ ਹੈਗੀਆਂ, ਕੋਈ ਤਖਤ ਸਾਹਿਬ ਹੈਗੇ ਨੇ ਹਜੂਰ ਸਾਹਿਬ ਦੇ, ਉੱਧਰ ਜਿੰਨੇ ਵੀ ਹੈਗੀ ਸੰਗਤ ਪਟਨਾ ਸਾਹਿਬ ਦੇ, ਮੁੱਖ ਮੁੱਖ ਆਲ ਓਵਰ ਆਪਣੇ ਜਿੰਨੇ ਸੰਤ ਸਮਾਜ ਆ, ਪ੍ਰਚਾਰਕ ਆ, ਕੋਈ ਹੋਊਗਾ। ਇੱਕ ਦਲੇਰ ਸਿੰਘ ਖੇੜੀ ਵਾਲੇ ਨੇ ਕੁਛ ਕੁ ਟਾਈਮ ਮਤਲਬ ਕਿ ਸਿਮਰਨਜੀਤ ਸਿੰਘ ਮਾਨ ਦੀ ਖੁੱਲ੍ਹ ਕੇ ਸਪੋਰਟ ਕੀਤੀ ਸੀਗੀ ਉਹਨਾਂ ਸਮੇਂ ਦੇ ਵਿੱਚ। ਪਹਿਲਾਂ ਦੀ ਗੱਲ ਆ, ਮੇਰੇ ਵਰਗੇ ਬੰਦੇ ਵੀ ਬਥੇਰੇ, ਮੈਂ ਵੀ ਉਹਨਾਂ 'ਚ ਸੀਗੇ, ਅਸੀਂ ਵੀ ਸਪੋਰਟ ਕਰਦੇ ਹੁੰਦੇ ਸੀ ਉਦੋਂ, ਵੋਟਾਂ ਵੋਟਾਂ ਵੀ ਪਾਉਂਦੇ ਰਹੇ ਹਾਂ ਸਿਮਰਨਜੀਤ ਸਿੰਘ ਮਾਨ ਨੂੰ, ਤੇ ਪੁਰਾਣੀ ਗੱਲ ਜਾਂਦੀ ਵੀਹ ਪੱਚੀ ਸਾਲ ਪਹਿਲਾਂ। ਤੇ ਉਦੋਂ ਉਹਨੇ ਚਲੋ ਪਿੱਛੋਂ ਵੀ ਕੀਤੀ ਆ ਦਲੇਰ ਸਿੰਘ ਨੇ। ਮੈਨੂੰ ਹੋਰ ਕੋਈ ਖਾਸ ਨਹੀਂ ਦਿਖ ਰਿਹਾ, ਕੋਈ ਖਾਸ ਮੇਰੇ ਨੋਟਿਸ ਦੇ ਵਿੱਚ ਨਹੀਂ ਹੈਗਾ ਵੀ ਜਿਹਨੇ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕੀਤੀ ਜਾਂ ਖਾਸ ਤੌਰ ਦੇ ਉੱਤੇ ਆਹ ਕਾਂਗਰਸ ਦੀ ਸਪੋਰਟ ਕੀਤੀ ਹੋਵੇ, ਜਾਣਕਾਰੀ ਹੋਣ ਦੇ ਹੋਏ ਵੀ ਕਾਂਗਰਸ ਨਾਲ ਗੱਠਜੋੜ ਕੀਤਾ ਹੋਵੇ। ਸਾਰੇ ਸਾਰੇ ਬੀਜੇਪੀ ਨੂੰ ਕਾਂਗਰਸ ਨਾਲੋਂ ਬੈਟਰ ਸਮਝਦੇ ਨੇ। ਜਦੋਂ ਬੈਟਰ ਸਮਝ ਲਿਆ, ਮਸਲਾ ਹੀ ਖਤਮ ਹੋ ਗਿਆ। ਸੋ ਭਰਾਵੋ, ਜਿਹੜੇ ਬੰਦੇ ਤੁਸੀਂ ਇਹ ਸੋਚਦੇ ਹੋ ਵੀ ਸਾਰੀ ਕੌਮ ਇੱਕ ਪਾਸੇ ਆ, ਸਾਰੀ ਕੌਮ ਨਹੀਂ ਹੈਗੀ। ਬੇਸ਼ੱਕ ਉਹ ਜਿਹੜਾ ਹੈਗਾ ਜਿਵੇਂ ਆਮ ਆਦਮੀ ਦੀ ਹਵਾ ਬਣ ਗਈ, ਉਹ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਲੋਕਾਂ ਦੀ ਹਵਾ ਬਹੁਤ ਹੈ, ਕਿਉਂਕਿ ਇਹ ਲੋਕ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਆ ਗਏ ਸੀ, ਜਦੋਂ ਦੇ ਹਾਵੀ ਚੱਲੇ ਆ ਰਹੇ ਨੇ, ਔਰ ਥੋੜ੍ਹਾ ਥੋੜ੍ਹਾ ਹੁਣ ਥੋੜ੍ਹਾ ਥੋੜ੍ਹਾ ਕਮਜ਼ੋਰ ਹੋ ਰਿਹਾ ਇਹ ਧੜਾ। ਹੁਣ ਦੂਜੇ ਜਿਹੜੇ ਧੜੇ ਨੇ ਉਹ ਹੁਣ ਉੱਠਣ ਲੱਗੇ ਨੇ ਬਾਅਦ ਦੇ ਵਿੱਚ ਦਸ ਪੰਦਰਾਂ ਸਾਲ ਬਾਅਦ ਚ। ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਪਰ ਇਹ ਵਰਤਾਰੇ ਨੂੰ ਸਮਝੋ। ਤੇ ਮੇਰੇ ਹਿਸਾਬ ਨਾਲ ਜਿਹੜਾ ਪੰਥ ਅਸਲੀ ਪੰਥ ਦਾ ਹੈਗਾ, ਜਿਵੇਂ ਇੱਕ ਸ਼ਬਦ ਮੇਰੇ ਕਈ ਵਾਰੀ ਦਿਮਾਗ 'ਚ ਆਉਂਦਾ ਹੁੰਦਾ, ਹੁਣ ਕਹਿਣੀ ਤਾਂ ਵੱਡੀ ਗੱਲ, ਪਰ ਸੌ ਸਾਖੀ ਦੇ ਵਿੱਚ ਗੁਰੂ ਸਾਹਿਬ ਨੇ ਲਿਖਿਆ ਇੱਕ, ਹੁਣ ਫੇਰ ਕਿਤੇ ਉਹ 'ਤੇ ਵੈਸੇ ਡਿਟੇਲ 'ਚ ਗੱਲ ਹੋਊਗੀ, ਇੱਕ ਸੰਤ ਖਾਲਸੇ ਦੀ ਗੱਲ ਕੀਤੀ ਹੈ, ਕਮਲੇਸ਼ ਖਾਲਸੇ ਦੀ ਗੱਲ ਕੀਤੀ ਹੈ। ਉਹ ਹੁਣ ਕਿਤੇ ਆਪਾਂ ਇੰਨੇ ਚਲੋ ਛੋਟਾ ਮੂੰਹ ਵੱਡੀ ਗੱਲ ਹੋ ਜੂਗੀ, ਮੈਂ ਬਹੁਤੇ ਤਾਂ ਉਹ 'ਤੇ ਕੀ ਕਹਿ ਸਕਦਾ, ਪਰ ਉਹ 'ਤੇ ਵਿਚਾਰ ਕਰਨ ਦੀ ਲੋੜ ਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।